ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਮੈਂ ਮਲਕੀਤ ਕੌਰ ਹਾਜ਼ਰ ਹਾਂ ਲੈ ਕੇ ਇੱਕ ਹੋਰ ਵੀਡੀਓ, ਤੇ ਅੱਜ ਦਾ ਜੋ ਟੌਪਿਕ ਹੈਗਾ ਹੈ ਉਹ ਵੀ ਹੈਗਾ ਹੈ ਕਿ ਕੋਈ ਇਹੋ ਜਿਹੀ ਕੋਈ ਜਿੱਤ, ਕੋਈ ਅਚੀਵਮੈਂਟ ਜਿਹੜੀ ਕਿ ਮੈਂ ਆਪਣੇ ਲਾਸਟ ਈਅਰ ਪਰਵਰਿਸ਼ ਤੋਂ ਮੈਨੂੰ ਮਿਲੀ ਹੋਵੇ, ਜਿਹਦੇ ਤੋਂ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਯਾਨੀ ਕਿ ਮਹਿਸੂਸ ਹੁੰਦੀ, ਮਾਣ ਮਹਿਸੂਸ ਹੁੰਦਾ ਹੋਵੇ ਕਿ ਮੈਂ ਆਪਣੇ ਬੱਚਿਆਂ ਨੂੰ ਇਸ ਤਰੀਕੇ ਨਾਲ ਪਰਵਰਿਸ਼ ਕੀਤੀ। ਸੋ ਹੈਗੀ ਆ, ਪਰ ਪਰਵਰਿਸ਼ ਤੋਂ ਪਹਿਲਾਂ, ਇਸ ਮਾਣ ਮਹਿਸੂਸ ਹੋਣ ਤੋਂ ਪਹਿਲਾਂ ਮੈਨੂੰ ਗਲਤੀਆਂ ਵੀ ਮੈਂ ਕੀਤੀਆਂ। ਸੋ ਇੱਕ ਮੈਂ ਡਿਸਕਸ ਕਰਦੀ ਹਾਂ ਕਿ ਮੇਰੀ ਜਿਹੜੀ ਬੇਟੀ ਸੀਗੀ ਉਹ ਯਾਨੀ ਕਿ ਮੇਰੀ ਮੈਰਿਜ ਤੋਂ 7 ਸਾਲ ਬਾਅਦ ਵਿੱਚ ਹੋਈ ਸੀ, ਅਤੇ ਮੇਰਾ ਵੀ ਜਿਹੜਾ ਸੁਭਾਅ ਸੀ ਨਾਰਮਲ ਸੀਗਾ ਕਿ ਬਹੁਤ ਮੈਨੂੰ ਸੀਗਾ, ਬਹੁਤ ਪ੍ਰੋਟੈਕਟਿਵ ਹਾਂ ਕਿ ਇਹ ਬਹੁਤ ਜ਼ਿਆਦਾ ਪੜ੍ਹ ਲਿਖ ਜਾਵੇ, ਛੇਤੀ ਛੇਤੀ ਸਾਰਾ ਕੁਛ ਹੋ ਜਾਵੇ, ਬਹੁਤ ਛੇਤੀ ਸਿੱਖੇ, ਕਿਸੇ ਕੰਮ 'ਚ ਪਿੱਛੇ ਨਾ ਰਹਿ ਜਾਵੇ, ਇਸ ਤਰ੍ਹਾਂ ਦੀ ਮੈਨੂੰ ਸੀਗਾ ਉਦੋਂ। ਅਤੇ ਮੈਂ ਕੀ ਕੀਤਾ ਕਿ ਫੋਨ 'ਤੇ ਇੱਕ ਜਿਹੜੀ ਐਪ ਆ ਉਹ ਕੀਤੀ, ਜਾਣੀ ਕਿ ਅਪਲੋਡ ਕੀਤੀ, ਅਤੇ ਉਹਨੂੰ ਮੈਂ ਕਿਹਾ ਕਿ ਚੱਲ ਇਹਦੇ ਉੱਪਰ ਉੱਪਰ ਤੂੰ ਬਿੰਦੀਆਂ ਦੇ ਉੱਪਰ ਉੱਪਰ ਕਰਨਾ ਸਿੱਖ। ਉਹਨੂੰ ਇੱਕ ਦਿਨ ਮੈਂ ਦਿੱਤੀ ਅਤੇ ਅਗਲੇ ਦਿਨ ਉਹਨੇ ਫਿਰ ਮੰਗਿਆ ਅਤੇ ਮੈਂ ਫਿਰ ਫੜਾਤਾ। ਤੀਜੇ ਦਿਨ ਉਹਨੇ ਫਿਰ ਮੰਗਿਆ, ਫਿਰ ਮੈਂ ਜਦੋਂ ਮੰਗਾ ਮੈਨੂੰ ਫੋਨ ਨਾ ਦੇਵੇ, ਵਾਪਸ ਨਾ ਕਰੇ। ਬਾਅਦ ਵਿੱਚ ਫਿਰ ਬਸ ਉਸ ਤੋਂ ਬਾਅਦ ਮੈਂ ਉਹਨੂੰ ਫੋਨ ਨਹੀਂ ਫੜਾਇਆ। ਮੈਂ ਕਿਹਾ ਕੋਈ ਗੱਲ ਨਹੀਂ, ਤੂੰ 10 ਦਿਨ ਠਹਿਰ ਕੇ ਸਿੱਖ ਲਈ, ਪਰ ਫੋਨ ਤੋਂ ਨਹੀਂ। ਕੀਤੀ ਥੋੜ੍ਹੀ ਜਿਹੀ ਜਿੱਦ ਉਹਨੇ, ਪਰ ਉਹ ਤੋਂ ਬਾਅਦ 'ਚ ਮੈਨੂੰ ਫੋਨ ਨਹੀਂ ਦਿੱਤਾ। ਹਾਲੇ ਤੱਕ ਹੁਣ ਮੇਰੀ ਦੋ ਬੇਟੀਆਂ ਵਾ, ਕੋਈ ਫੋਨ ਨੂੰ ਟੱਚ ਨਹੀਂ ਕਰਦੀ। ਫੋਨ ਭਾਵੇਂ ਟੇਬਲ ਦੇ ਉੱਪਰ ਵੀ ਪਿਆ ਹੋਵੇ, ਕੋਈ ਉਹਨਾਂ ਨੂੰ ਇੰਟਰਸਟ ਨਹੀਂ ਆ। ਸਿਰਫ ਉਹਨਾਂ ਨੂੰ ਇੰਨਾ ਹੀ ਪਤਾ ਵਾ ਵੀ ਇਹਦੇ ਉੱਪਰ ਉਂਗਲ ਤਾਂਹ ਠਾਂਹ ਮਾਰ ਕੇ ਕੁਛ ਨਾ ਕੁਛ ਕਰਦੇ, ਪਰ ਕੋਈ ਉਹਨਾਂ ਨੂੰ ਫੰਕਸ਼ਨ ਨਹੀਂ ਪਤਾ, ਕੋਈ ਕੁਛ ਉਹਨਾਂ ਨੂੰ ਨਹੀਂ ਪਤਾ। ਅਤੇ ਮੈਂ ਹੁਣ ਇਹਨਾਂ ਦੇ ਸਕੂਲ 'ਚ ਪ੍ਰੋਗਰਾਮ ਸੀ, ਉੱਥੇ ਜਦੋਂ ਗਈ ਅਤੇ ਉਹਨਾਂ ਡਿਸਕਸ ਕੀਤਾ ਬੱਚਿਆਂ ਬਾਰੇ, ਅਤੇ ਕਹਿੰਦੇ ਆ ਕਿ ਬੱਚੇ ਤਾਂ ਬਹੁਤ ਵਧੀਆ ਵਾ, ਯਾਨੀ ਕਿ ਗੱਲਾਂ ਬਾਤਾਂ ਸੁਣਦੇ ਆ ਪੂਰੇ ਧਿਆਨ ਦੇ ਨਾਲ, ਕਹਿੰਦੀ ਕਿ ਅਟੈਂਸ਼ਨ ਹੁੰਦੀ ਆ, ਗੱਲਾਂ ਬਾਤਾਂ ਸੁਣਦੇ ਆ। ਮੈਨੂੰ ਕਹਿੰਦੇ ਵੀ ਕਿੱਦਾਂ ਤੁਸੀਂ ਕਰ ਲਿਆ ਇਹਨਾਂ ਨੂੰ, ਵੀ ਹੋਰ ਜਿਹੜੇ ਬਾਕੀ ਬੱਚੇ ਕਿਉਂ ਇੰਨੇ ਚੁਕੰਨੇ ਨਹੀਂ ਆ, ਅਤੇ ਇਹਦੇ ਵਿੱਚ ਵੀ ਕੀ ਤੁਸੀਂ ਕਰਦੇ ਜੇ, ਕਿੱਦਾਂ ਸਮਝਾਉਂਦੇ ਜੇ? ਮੈਂ ਵੀ ਕੋਈ ਇੱਥੇ ਹੁਣ ਕਿ ਦਬਕਾ ਮਾਰਨ ਵਾਲਾ ਤਾਂ ਜ਼ਮਾਨਾ ਗਿਆ, ਕਿ ਕੋਈ ਜ਼ਬਰਦਸਤੀ ਨਹੀਂ, ਬਸ ਇੰਨਾ ਵਾ ਕਿ ਫੋਨ ਨਹੀਂ ਦੇਈਦਾ ਇਹਨਾਂ ਨੂੰ ਅਤੇ ਇਹਨਾਂ ਨਾਲ ਥੋੜ੍ਹਾ ਜਿਹਾ ਟਾਈਮ ਸਪੈਂਡ ਕਰੀਦਾ ਵਾ, ਖੇਡੀਦਾ ਵੀ ਆ ਇਹਨਾਂ ਦੇ ਨਾਲ, ਅਤੇ ਰਾਤ ਨੂੰ ਕੋਈ ਨਾ ਕੋਈ ਬਾਤ ਵੀ ਸੁਣ ਕੇ ਸੌਂਦੇ ਆ। ਅਤੇ ਫਿਰ ਉਹਨਾਂ ਨੂੰ ਸਮਝ ਲੱਗਾ, ਕਹਿੰਦੀ ਕਿ ਹਾਂ, ਕਹਿੰਦੀ ਕਿ ਜਿਹੜੇ ਬੱਚੇ ਫੋਨ ਦੇਖਦੇ ਆ ਨਾ, ਉਹ ਬਹੁਤ ਹੀ ਜਲਦੀ ਜਲਦੀ ਕਹਿੰਦੀ ਕਿ ਚਾਹੁੰਦੇ ਆ ਕਿ ਸਾਰਾ ਕੁਛ ਹੋ ਜਾਏ, ਜਿਵੇਂ ਉਹ ਇੱਕ ਬਟਨ ਨੱਪਣ ਦੇ ਨਾਲ ਕੁਛ ਵੀ ਉਹਦੇ ਵਿੱਚੋਂ ਵੇਖ ਸਕਦੇ ਨਾ, ਉਹ ਸਾਰਾ ਕੁਛ ਆਪਦੀ ਜ਼ਿੰਦਗੀ ਦੇ ਵਿੱਚ ਉਹੀ ਕੁਛ ਚਾਹੁੰਦੇ ਆ ਕਿ ਉਹ ਇੱਕ ਵਾਰੀ ਸੋਚਣ ਅਤੇ ਉਹਨਾਂ ਦਾ ਫਟਾਫਟ ਪੂਰਾ ਹੋਵੇ, ਪਰ ਅਸਲ ਜ਼ਿੰਦਗੀ ਦੇ ਵਿੱਚ ਇੱਦਾਂ ਨਹੀਂ ਹੁੰਦਾ। ਫਿਰ ਉਦੋਂ ਮੈਨੂੰ ਲੱਗਾ ਕਿ ਹਾਂ ਬੇਸ਼ੱਕ ਕਿ ਮੈਂ ਦੋਵਾਂ ਨਾਲ ਗੱਲਾਂ ਸਾਰਾ ਸਾਰਾ ਦਿਨ ਆਪਣੇ ਦੋਵਾਂ ਬੇਟਿਆਂ ਨਾਲ ਗੱਲਾਂ ਕੀਤੀਆਂ, ਯਾਨੀ ਕਿ ਟਾਈਮ ਸਾਰਾ ਮੈਂ ਉਹਨਾਂ ਨੂੰ ਸਪੈਂਡ ਕੀਤਾ। ਮੈਂ ਬਹੁਤ ਜ਼ਿਆਦਾ ਸੋਸ਼ਲ ਮੀਡੀਆ ਪਹਿਲਾਂ ਯੂਜ਼ ਨਹੀਂ ਸੀ ਕਰਦੀ, ਮੈਂ ਆਪਣੇ ਇੱਥੇ ਬਿਜ਼ਨਸ ਵਿੱਚ ਆਉਣ ਤੋਂ ਬਾਅਦ ਸ਼ੁਰੂਆਤ ਕੀਤੀ ਆ। ਬਾਕੀ ਟਿਕਟੋਕ ਦਾ ਜਾਂ ਆਪਣੇ ਇੰਸਟਾਗ੍ਰਾਮ ਦਾ, ਇਹਨਾਂ ਬਾਰੇ ਤਾਂ ਮੈਨੂੰ ਕੋਈ ਨੌਲੇਜ ਹੈਗੀ ਨਹੀਂ ਸੀ। ਫੇਸਬੁੱਕ ਸੀਗੀ ਮੇਰੀ, ਉਹ ਵੀ ਬਹੁਤ ਪੁਰਾਣੀ, ਅਤੇ ਬਾਅਦ ਵਿੱਚ ਹੌਲੀ ਹੌਲੀ ਕਰਦਿਆਂ ਉਹ ਵੀ ਬੰਦ ਹੋ ਗਈ। ਆਹ ਜਿਹੜੀ ਮੇਰੀ ਨਵੀਂ ਫੇਸਬੁੱਕ, ਇਹ ਤਾਂ ਮੈਂ ਹੁਣ ਬਿਜ਼ਨਸ ਨੂੰ ਦੇ ਵਾਸਤੇ ਯਾਨੀ ਕਿ ਦੁਬਾਰਾ ਜਿਹੜੀ ਆ ਦੁਬਾਰਾ ਅਪਲੋਡ ਕੀਤੀ ਆ।
ਸੋ ਇਹਦੇ ਵਿੱਚ ਮੈਨੂੰ ਲੱਗਦਾ ਕਿ ਵਧੀਆ ਰਹਿ ਗਈ ਆ ਮੈਂ, ਕਿਉਂਕਿ ਬੱਚੇ ਨੂੰ ਉਸ ਟਾਈਮ ਮੈਂ ਨਹੀਂ ਜ਼ਿਆਦਾ ਫੋਨ ਫੜਾਇਆ ਆਪਣਾ, ਯਾਨੀ ਕਿ ਇੰਜੋਇਮੈਂਟ ਕਰਨ ਵਾਸਤੇ, ਖਹਿੜਾ ਛਡਾਉਣ ਵਾਸਤੇ ਨਹੀਂ ਫੋਨ ਦੇ ਵਾਲੇ ਪਾਸੇ ਲਾਇਆ, ਕਿਉਂਕਿ ਹੁਣ ਫਿਰ ਇਹਨਾਂ ਦਾ ਯਾਨੀ ਕਿ ਗੱਲਾਂ ਸੁਣਦੇ ਆ, ਮੇਰੀਆਂ ਵੀ ਸੁਣਦੇ ਆ, ਜਿਹੜੀਆਂ ਮੈਂ ਇਹਨਾਂ ਦੀਆਂ ਟੀਚਰਸ ਆ ਉਹਨਾਂ ਦੀਆਂ ਵੀ ਗੱਲਾਂ ਸੁਣਦੇ ਆ ਅਤੇ ਅਸਰ ਕਰਦੇ ਆ। ਇੱਕ ਹੋਰ ਜਿਹੜੀ ਗੱਲ ਵਧੀਆ ਵਾ, ਮੈਨੂੰ ਖੁਦ ਲੱਗਦੀ ਆ ਕਿ ਮੈਂ ਇਹ ਕਰ ਸਕੀ ਹਾਂ, ਕਿ ਅਸੀਂ ਜਿਹੜੇ ਕੋਲਡ ਡਰਿੰਕਸ ਵਗੈਰਾ ਵਾ ਕਿ ਬੱਚੇ ਨਾ ਪੀਣ, ਇਸ ਕਰਕੇ ਅਸੀਂ ਵੀ ਨਹੀਂ ਪੀਂਦੇ ਰਹੇ ਦੋਵੇਂ ਜਾਣੇ, ਕਿਉਂਕਿ ਜੇ ਅਸੀਂ ਘਰ ਲਿਆਉਂਦੇ ਤਾਂ ਅਸੀਂ ਵੀ ਪੀਣਾ ਸੀ ਅਤੇ ਬੱਚਿਆਂ ਨੇ ਨਾਰਮਲ ਮੰਗਣਾ ਸੀ। ਹੁਣ ਬੱਚੇ ਕੋਲਡ ਡਰਿੰਕ ਵੀ ਨਹੀਂ ਪੀਂਦੇ, ਪਾਣੀ ਪੀਂਦੇ ਆ, ਜੂਸ ਪੀ ਲੈਂਦੇ ਆ, ਉਹ ਕਦੀ ਆਪ ਵੀ ਬਣਾ ਦਈਦਾ ਹੈ ਅਤੇ ਕਦੀ ਜਾਣੀ ਕਿ ਮਾਰਕੀਟ ਤੋਂ ਉਹ ਵੀ ਪੀ ਲੈਂਦੇ ਆ, ਪਰ ਕੋਲਡ ਡਰਿੰਕ ਦੋਵਾਂ ਵਿੱਚੋਂ ਕੋਈ ਨਹੀਂ ਪੀਂਦਾ। ਅਤੇ ਇਹ ਵੀ ਮੈਨੂੰ ਵਧੀਆ ਲੱਗਦਾ ਹੈ ਕਿ ਆਹ ਵੀ ਅਸੀਂ ਆਪਣੇ ਆਪ ਵਿੱਚ ਸੁਧਾਰ ਕਰ ਸਕੇ ਹਾਂ। ਪਹਿਲਾਂ ਅਸੀਂ ਆਪਣੇ 'ਚ ਆਪ ਵਿੱਚ ਕੀਤਾ ਅਤੇ ਫਿਰ ਬੱਚਿਆਂ ਨੂੰ ਇਹਨਾਂ ਚੀਜ਼ਾਂ ਤੋਂ ਹੀ ਦੂਰ ਰੱਖਿਆ। ਸੋ ਕੱਲ੍ਹ ਆਪਾਂ ਮਿਲਾਂਗੇ ਹੋਰ ਥੋੜ੍ਹੀਆਂ ਜਿਹੀਆਂ ਗੱਲਾਂ ਬਾਤਾਂ ਦੇ ਨਾਲ, ਆਪਣੀ ਪਰਸਨਲ ਜ਼ਿੰਦਗੀ ਦੇ ਨਾਲ ਰਿਲੇਟਿਡ, ਅਤੇ ਉਦੋਂ ਤੱਕ ਵਾਸਤੇ ਸਤਿ ਸ਼੍ਰੀ ਅਕਾਲ।